ਨਹੀਂ ਮੜਾ ਤੈਨੂੰ ਪੜਿਆ ਹੋਇਆ ਤਾਂ ਤੂੰ ਆ ਆ ਮੜਾ।
ਠਾਲਾਂ ਦਾ ਮੜੇ ਮੜੇ ਅੱਖਰ।
ਠਾਈ ਆ ਆ ਠਾ ਮੜਾ ਸਾਰੇ ਠਾਈ।
ਇਹ ਗਾਮਾ ਸੁਰ ਤੋਂ ਤੋਂ ਤਰਜ ਬਣਾ ਮੈਂ ਦੀ ਕਹਿੰਦਾ।
ਨਾ, ਹਾਂ ਬਣਾਈ।
ਜਿਹੜੇ ਕੱਢਦੇ ਸੀ ਅੱਖਾਂ ਡੁੱਬ ਜਾਣੀਏ,
ਆਏ ਹਾਏ ਹਾਏ।
ਨੀ ਅਸੀਂ ਲੱਤਾਂ ਥਾਣੀ ਕੱਢੇ ਹੋਏ ਆ। ਤੇਰੀ ਉਮਰ ਤੋਂ ਵੱਧ ਅਸੀਂ ਕਾਂਡ ਕੀਤੇ ਵੱਡੇ ਹੋਇਆ।
ਆਏ ਹਾਏ ਹਾਏ ਓਏ।
ਕੱਲੇ ਪਾੜਦੇ ਨੀ ਬਰਕੇ ਅਸੀਂ ਪਾੜੇ ਚੱਡੇ ਹੋਇਆ।
ਆ ਚਾਹੀਦਾ ਮੈਨੂੰ।
ਮਰਾਸੀ ਨੀ ਬੇਬੇ।
ਓਏ।
ਮਰਾਸੀ।
ਮਰਾਸੀ ਨਹੀਂ, ਮਰਸੀ ਨਹੀਂ ਬੇਬੇ, ਮਰਸੀ ਐ ਐ।
ਮਰਸੀ ਨੀ ਬੇਬੇ, ਏ ਏ ਏ।
ਕਿੱਥੇ ਡਾਲਿਆ ਮਰਾ- ਮਰਸੀ ਕਿੱਥੇ ਡਾਲਿਆ ਤੈਂ?
ਏ, ਮਰਸੀ ਮੈਂ ਸੁਣਦਾ ਹੁੰਦਾ, ਅੱਜ ਕੱਲ ਉਹਨੂੰ ਕਰਦੇ ਹੁੰਦੇ ਨੇ, ਇੱਕ ਸੱਦ ਇਹਨੂੰ ਗਲ ਜੇ ਚ ਫਸਾ ਲੈਂਦੇ ਨੇ।
ਤੂੰ ਨਾ ਡਾ।
ਕੁਲਚ ਕੁਲਚ ਜੇ ਕਰੀ ਜਾਂਦੇ ਨੇ।
ਤੂੰ ਤਾਂ ਮਰਸੀ ਪੜਕ ਦੇ ਨੇ ਕੱਢ ਮਰਸੀ।
ਮਰਸੀ ਨੀ ਬੇਬੇ, ਮਰਸੀ।
ਹਾਂ।
ਹਾਏ ਬੇਬੇ ਮਰਸੀ।